ਬਠਿੰਡਾ ਦੇ ਚਿਲਡਰਨ ਪਾਰਕ ਵਿੱਚ ਵੱਡੇ ਗਿਣਤੀ ਵਿੱਚ ਪਹੁੰਚੇ ਮਨਰੇਗਾ ਮਜ਼ਦੂਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੈਲੀ ਕੀਤੀ ਗਈ। ਸ਼ਹਿਰ ਵਿੱਚ ਦਿਨੋਜ਼ ਮਾਰਚ ਕਰਦਿਆਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਆ ਕੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਨਾਂ ਤੇ ਤਹਿਸੀਲਦਾਰ ਨੂੰ ਮੰਗ ਪੱਤਰ ਵੀ ਦਿੱਤਾ। ਜਾਣਕਾਰੀ ਦਿੰਦੇ ਹੋਏ ਮਨਰੇਗਾ ਮਜ਼ਦੂਰ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਕਿ ਸਰਕਾਰਾਂ ਵੱਲੋਂ ਮਰੇਗਾ ਦਾ ਕੰਮ 50% ਘਟਾ ਦਿੱਤਾ ਗਿਆ ਹੈ। ਵਾਰਸ਼ਾ ਨਾਲ ਮਜ਼ਦੂਰਾਂ ਦੇ ਘਰ ਨੁਕਸਾਨੇ ਗਏ ਹਨ ਅਤੇ ਕੀਮਤੀ ਜਾਨਾਂ ਵੀ ਚਲੀਆਂ ਗਈਆਂ ਹਨ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਮਨਰੇਗਾ ਦਾ ਕੰਮ ਘਟਾਇਆ ਕੰਮ ਫਿਰ ਤੋਂ ਪੂਰਾ ਕੀਤਾ ਜਾਵੇ। ਨੁਕਸਾਨੇ ਗਏ ਘਰਾਂ ਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਜਿੰਨਾਂ ਮਜ਼ਦੂਰਾਂ ਦੀਆਂ ਜਾਨਾਂ ਚਲੀਆਂ ਗਈਆਂ ਹਨ ਉਹਨਾਂ ਦੇ ਵਾਰਸਾਂ ਨੂੰ ਆਰਥਿਕ ਮਦਦ ਦਿੱਤੀ ਜਾਵੇ ਆਓ ਸੁਣਾਉਣਾ ਕੀ ਕਹਿੰਦੇ ਹਨ ਮਨਰੇਗਾ ਮਜ਼ਦੂਰ ਆਗੂ ਮੇਰਾ ਨਾਮ ਹਰਦੀਪ ਦੋਲਪੁਰੀਆ ਮੈਂ ਨਰੇਗਾ ਵਰਕਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਜਲੰਧਰ ਤੋਂ ਮੇਰੇ ਨਾਲ ਅਮਨ ਅਮਨਦੀਪ ਕੌਰ ਨਰੇਗਾ ਵਰਕਰ ਯੂਨੀਅਨ ਪਟੈਂਡਾ ਜ਼ਿਲ੍ਹਾ ਪ੍ਰਧਾਨ ਸਾਡੀਆਂ ਅੱਜ ਅਸੀਂ ਸਾਡਾ ਇਕੱਠ ਹੋਣ ਦਾ ਇਹ ਹੈ ਸਾਡਾ ਕੀ ਅਸੀਂ ਜੋ ਦੋ ਮੰਗ ਪੱਤਰ ਦੇ ਰਹੇ ਇੱਕ ਪ੍ਰਧਾਨ ਮੰਤਰੀ ਨੂੰ ਦੇ ਰਹੇ ਆ ਤੇ ਇੱਕ ਅਸੀਂ ਪੰਜਾਬ ਸਰਕਾਰ ਨੂੰ ਦੇ ਰਹੇ ਆ ਸਾਡੀ ਮੁੱਖ ਮੰਗ ਇਹ ਹੈ ਕਿ ਜੇ ਪਿਛਲੇ ਕੰ ਦਿਨਾਂ ਦੇ ਵਿੱਚ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਨਰੇਗਾ ਦੇ ਵਿੱਚ 50 50% ਕੰਮ ਘਟਾ ਦਿੱਤਾ ਉਹਦੇ ਨਾਲ ਦਲਿਤ ਪਰਿਵਾਰ ਦੇ ਵਿੱਚ ਨਰੇਗਾ ਵਰਕਰ ਦੇ ਪਰਿਵਾਰਾਂ ਦੇ ਵਿੱਚ ਬਹੁਤ ਹੀ ਘਾਟਾ ਪਿਆ ਵਾ ਜਿਸ ਕਾਰਨ ਜਿਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੱਸਦੇ ਜਿਹੜੇ ਨਰੇਗਾ ਵਰਕਰ ਆਪਣੇ ਮਜ਼ਦੂਰ ਹੈ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਕੇ ਆਪਣਾ ਰੋਜੀ ਰੋਟੀ ਤੋਰਦੇ ਸੀ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਜਿਸ ਕਰਕੇ ਉਹ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ ਪਿਛਲੇ ਥਾੜਾਂ ਦੇ ਵਿੱਚ ਜਾਂ ਬਰਸਾਤ ਭਾਰੀ ਬਰਸਾਤ ਦੇ ਵਿੱਚ ਜਿਨ੍ਹਾਂ ਦੇ ਮਕਾਨ ਆਪਣੇ ਮਕਾਨਾਂ ਦੇ ਵਿੱਚ ਡੜਾੜਾਂ ਆ ਗਈਆਂ ਜਾਂ ਮਕਾਨ ਡਿੱਗ ਗਏ ਆ ਉਹਨਾਂ ਨੂੰ ਪੇਲ ਦੇ ਆਧਾਰ ਤੇ ਉਹਨਾਂ ਦੀ ਸਨাক্ত ਕਰਵਾ ਕੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਦਰ ਉਹਨਾਂ ਨੂੰ ਮੁਆਵਜ਼ਾ ਦਿਲਾ ਕੇ ਉਹਨਾਂ ਦੇ ਘਰ ਬਣਾਏ ਜਾਣ। ਔਰ ਜਿਨ੍ਹਾਂ ਦੇ ਭਾਰੀ ਨੁਕਸਾਨ ਹੋਇਆ ਜਿਨ੍ਹਾਂ ਦੇ ਘਰ ਦੇ ਥੱਲੇ ਆ ਕੇ ਜੇ ਬਜ਼ੁਰਗ ਖਤਮ ਹੋ ਗਿਆ ਪਰਿਵਾਰ ਦੇ ਮੈਂਬਰ ਖਤਮ ਹੋ ਗਏ ਜਿਸ ਉਹਨਾਂ ਨੂੰ ਪੇਲ ਦੇ ਆਧਾਰ ਤੇ ਸਨাক্ত ਕਰਵਾ ਕਰਵਾ ਕੇ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਮੇਰਾ ਨਾਮ ਅਮਨਦੀਪ ਕੌੜਾ ਮੈਂ ਨੇਰੇਗਾ ਵਰਕਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਆ ਸਾਡੀ ਜਥੇਬੰਦੀ ਦਾ ਨਾਮ ਨੇਰੇਗਾ ਵਰਕਰ ਯੂਨੀਅਨ ਆ ਜਿਹਨੂੰ ਸਾਡੇ ਸੂਬਾ ਪ੍ਰਧਾਨ ਗਗਨਦੀਪ ਕੌਰ ਚਲਾਉਂਦੇ ਆ ਜੀ ਸਾਡਾ ਬਸ ਅਸੀਂ ਜਿਹੜੀ ਅੱਜ ਦਾ ਸਾਡਾ ਮੁੱਖ ਮੰਗ ਪੱਤਰ ਦੇਣਾ ਉਹ ਆਈਆਂ ਵੀ ਜਿਹੜਾ ਸਰਕਾਰ ਨੇ 50% ਕੰਮ ਕਟਾਤਾ ਵੀ ਉਹਨੂੰ ਦੁਬਾਰੇ ਬਹਾਲ ਕੀਤਾ ਜਾਵੇ ਤੇ ਵੀ ਜਿਹੜਾ ਕੰਮ ਕੀਤੇ ਕੰਮ ਦੇ ਪੈਸੇ ਮਿਲਣ ਵੀ ਜਿਹੜੇ ਲੋਕਾਂ ਦੇ ਖੜਾ ਦੇ ਕਾਰਨ ਪ੍ਰਸਾਤਾ ਦੇ ਕਾਰਨ ਘਰਾਂ ਖਰਾਬ ਹੋ ਗਏ ਉਹਨਾਂ ਨੂੰ ਆਵਾਸ ਯੋਜਨਾ ਰਾਹੀਂ ਉਹਨਾਂ ਦੀਆਂ ਪੈਸਿਆਂ ਦੀ ਮਦਦ ਕੀਤੀ ਜਾਵੇ ਪੇਮੈਂਟਾਂ ਕੀਤੀਆਂ ਜਾਣ